ਸਤਿ ਸ਼੍ਰੀ ਅਕਾਲ ਜੀ, ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦਿਨ ਹੋ ਗਿਆ ਜੀ ਸ਼ਨੀਵਾਰ ਦਾ ਤੇ ਟਾਈਮ ਹੋ ਗਿਆ ਸਵੇਰ ਦੇ 7 ਵਜੇ ਦਾ ਤੇ ਆਪਾਂ ਤਿਆਰ ਹੋ ਗਏ ਆ। ਅੱਜ ਆਪਾਂ ਜਾ ਰਹੇ ਸੀ ਗੁਰਦੁਆਰਾ ਸਾਹਿਬ ਦਾ ਦਰਸ਼ਨ ਕਰਨ ਵਾਸਤੇ। ਮੈਂ ਵੀ ਪਹਿਲੀ ਵਾਰੀ ਜਾਣਾ ਜੀ ਗੁਰਦੁਆਰਾ ਸਾਹਿਬ ਦਾ ਦਰਸ਼ਨ ਕਰਨ ਵਾਸਤੇ ਤੇ ਤੁਸੀਂ ਵੀ ਜ਼ਰੂਰ ਕਰਿਓ ਜੀ। ਪੂਰਾ ਵਲੌਗ ਦੇਖਿਓ, ਦੇਖਣ ਤੋਂ ਬਾਅਦ ਵਾਹਿਗੁਰੂ ਜੀ ਦਾ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿਹੋ ਜਿਹਾ ਲੱਗਿਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਕਿਹੋ ਜਿਹਾ ਲੱਗਿਆ ਜੀ ਸਾਡਾ ਵਲੌਗ। ਤੇ ਹਾਂਜੀ, ਇੱਕ ਗੱਲ ਇੱਥੇ ਤੁਹਾਡੇ ਨਾਲ ਮੈਂ ਹੋਰ ਸ਼ੇਅਰ ਕਰਨਾ ਚਾਹੁੰਦੀ ਆ ਕਿ ਮੈਂ ਇੱਕ ਵਲੌਗ ਪਾਇਆ ਸੀ ਜਿਹਦੇ ਵਿੱਚ ਲਾਲ ਮਿਰਚਾਂ ਦੀ ਚਟਨੀ ਕੁੰਡੇ ਦੇ ਵਿੱਚ ਕਰ ਰਹੀ ਸੀਗੀ ਤੇ ਉਸ ਵਲੌਗ ਨੂੰ ਨਾ ਇੱਕ ਇੰਗਲਿਸ਼ ਚੈਨਲ ਵਾਲਿਆਂ ਨੇ ਜੁਆਇਨ ਕੀਤਾ ਤੇ ਬਹੁਤ ਹੀ ਸੋਹਣਾ ਕਮੈਂਟ ਕੀਤਾ ਤੇ ਬਹੁਤ ਵਧੀਆ ਲੱਗਿਆ ਸਾਨੂੰ, ਹਨਾ, ਵੀ ਉਹਨਾਂ ਨੂੰ ਆਪਣਾ ਪੰਜਾਬੀ ਕਲਚਰ, ਪੰਜਾਬੀ ਖਾਣਾ ਪਸੰਦ ਆਇਆ। ਦੇਖੋ ਵੀ ਅਦਰ ਕੰਟਰੀਜ਼ ਦੇ ਜੇ ਆਪਾਂ ਨੂੰ ਲਾਈਕ ਕਰਦੇ, ਆਪਣੇ ਕਲਚਰ ਨੂੰ ਪਸੰਦ ਕਰਦੇ ਤਾਂ ਬਹੁਤ ਵਧੀਆ ਲੱਗਿਆ। ਉਹਨਾਂ ਨੇ ਬਹੁਤ ਸੋਹਣਾ ਕਮੈਂਟ ਕੀਤਾ, ਉਹਨਾਂ ਦਾ ਬਹੁਤ ਬਹੁਤ thank you ਜੀ। ਦੇਖੋ, ਵੈਸੇ ਤਾਂ ਆਪਣੇ ਵਲੌਗ ਜਿਹੜੇ ਆ ਪੰਜਾਬੀ ਲੈਂਗੁਏਜ 'ਚ ਹੁੰਦੇ ਆ, ਹਨਾ, ਤੇ ਦੇਖੋ ਉਹਨਾਂ ਨੂੰ ਪੰਜਾਬੀ ਭਾਸ਼ਾ ਦੀ ਸਮਝ ਤਾਂ ਨਹੀਂ ਆਉਂਦੀ ਹੋਣਗੀ ਕਿਉਂਕਿ ਉਹ ਹੋਰ ਭਾਸ਼ਾ ਦੇ ਆ, ਇੰਗਲਿਸ਼ ਭਾਸ਼ਾ ਹੈ ਉਹਨਾਂ ਦੀ, ਹਨਾ। ਪਰ ਉਹਨਾਂ ਅੱਜ ਕੱਲ੍ਹ ਜਿਵੇਂ ਕਿ ਫੈਸਿਲਿਟੀ ਹੈਗੀ ਆ, ਟਰਾਂਸਲੇਟ ਕਰਕੇ ਸਮਝ ਸਕਦੇ ਆ, ਪਰ ਉਹਨਾਂ ਨੇ ਆਪਾਂ ਨੂੰ ਲਾਈਕ ਕੀਤਾ, ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ thank you ਜੀ। ਤੇ ਤੁਸੀਂ ਵੀ ਆਪਣੀ ਫੁੱਲ ਸਪੋਰਟ ਕਰਨਾ ਜੀ, ਪੂਰਾ ਵਲੌਗ ਦੇਖਣਾ, ਬਣੇ ਰਹਿਣਾ ਚੈਨਲ ਦੇ ਨਾਲ। ਥੋੜੇ ਟਾਈਮ ਬਾਅਦ ਮਿਲਾਂਗੇ ਜੀ। ਤੇ ਇੱਧਰ ਹੈਗੇ ਜੀ ਸਾਡੇ ਪਿੰਡ ਦਾ ਕੁਝ ਵਿਊ, ਇਹ ਦੇਖੋ ਜੀ। ਤੇ ਉਹ ਰੋਡ ਜਾਂਦੀ ਆ ਸਾਡੇ ਜਿਹੜੀ ਮੇਨ ਬੱਸ ਅੱਡੇ ਨੂੰ ਜਾਂਦੀ ਆ ਨਾ, ਉਧਰ ਬੱਸ ਤੇ ਆਪਾਂ ਜਾਣਾ ਆ। ਲੋ ਜੀ, ਇਹ ਜਾਂਦੀ ਆ ਸਾਡੇ ਪਿੰਡ ਨੂੰ ਰੋਡ। ਤੇ ਸਾਡੇ ਪਿੰਡ ਦੀ ਖਾਸੀਅਤ ਇਹ ਵੀ ਬੂਟੇ ਵਗੈਰਾ ਬਹੁਤ ਲਾ ਰੱਖੇ। ਦੇਖੋ, ਇਹ ਜਿਹੜੀ ਰੋਡ ਜਾ ਰਹੀ ਆ ਪਿੰਡ ਨੂੰ, ਹਨਾ, ਤੇ ਇੱਥੇ ਸਾਰੇ ਚਾਰੇ ਪਾਸੇ ਜਾਣੀ ਬਕੈਣਾ ਵਗੈਰਾ, ਬੂਟੇ ਵਗੈਰਾ ਸਾਰੇ ਲਾ ਰੱਖੇ। ਬਹੁਤ ਵਧੀਆ ਹਰਿਆਲੀ ਤਾਂ ਕਰ ਰੱਖੀ ਆ, ਚਾਹੇ ਪਾਣੀ ਘੱਟ ਹੀ ਰਹਿੰਦਾ ਪਰ ਕੋਸ਼ਿਸ਼ ਪੂਰੀ ਰਹਿੰਦੀ ਆ ਨਾ। ਤੇ ਇਦਾਂ ਤੁਹਾਨੂੰ ਪਿੰਡ ਦਾ ਵਿਊ ਦਿਖਾ ਦਿੰਨੀ ਆ ਇਧਰੋਂ, ਦੂਰੋਂ ਆ ਥੋੜਾ ਜਿਹਾ ਜਿਸ ਤਰ੍ਹਾਂ ਦਾ ਦਿਖ ਰਿਹਾ ਆ ਨਾ। ਤੇ ਇਹ ਸਾਡੇ ਪਿੰਡ ਦਾ ਲੱਗਿਆ ਹੋਇਆ ਬੋਰਡ। ਇੱਧਰ ਇਹ ਰੋਡ ਜਾਂਦੀ ਆ ਰਾਮ ਸਿੰਘਪੁਰ ਨੂੰ, ਇਹ ਰੋਡ ਜਾਂਦੀ ਆ ਅਨੂਪਗੜ੍ਹ ਨੂੰ ਜੀ। ਤੇ ਛੋਟਾ ਜਿਹਾ ਬੱਸ ਅੱਡਾ ਬਣਿਆ ਹੋਇਆ ਆ। ਤੇ ਇੱਧਰ ਬਣੀ ਹੋਈ ਆ ਸ਼ਾਇਦ ਕੋਟਨ ਮਿਲ ਆ ਇਹ, ਹਨਾ, ਜੋ ਨਰਮੇ ਵਾਲੀ ਮਿੱਲ ਹੁੰਦੀ ਆ। ਤੇ ਇਸ ਤੋਂ ਪਰਲੇ ਪਾਸੇ ਇੱਕ ਅਕਾਲ ਅਕੈਡਮੀ ਸਕੂਲ ਬਣਿਆ ਹੋਇਆ, ਬਹੁਤ ਹੀ ਵਧੀਆ। ਤੇ ਥੋੜਾ ਜਿਹਾ ਮੈਂ ਕਿਹਾ ਤੁਹਾਨੂੰ ਵਿਊ ਦਿਖਾ ਦਈਏ ਪਿੰਡ ਦਾ। ਲੋ ਜੀ, ਇੱਧਰ ਆਪਾਂ ਪਹੁੰਚ ਗਏ ਆ ਗੁਰਦੁਆਰਾ ਸ਼ਹੀਦ ਬਾਬਾ ਤੇਗਾ ਸਿੰਘ ਜੀ ਚੰਦ ਪੁਰਾਣਾ ਨਾ, ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਤੇ ਇੱਧਰ ਦੇਖੋ ਜੀ, ਇਹ ਇੱਧਰ ਬਾਬਾ ਫਰੀਦ ਜੀ ਦੀ ਜਗ੍ਹਾ ਬਣੀ ਹੋਈ ਆ। ਇੱਧਰ ਝੋਨਾ ਲੱਗ ਰਿਹਾ, ਦੇਖੋ। ਦੇਖੋ ਜੀ, ਝੋਨਾ ਲੱਗ ਰਿਹਾ, ਕਿੰਨਾ ਵਧੀਆ ਲੱਗ ਰਿਹਾ ਪਾਣੀ ਪਾਣੀ ਦੇਖ ਕੇ। ਇਸ ਇਲਾਕੇ 'ਚ ਝੋਨਾ ਲੱਗਦਾ ਨਾ, ਇੱਧਰ ਪਾਣੀ ਹੈਗਾ ਆ। ਤੇ ਇੱਧਰ ਆਪਾਂ ਬਾਬਾ ਫਰੀਦ ਜੀ ਜਗ੍ਹਾ ਤੇ ਮੱਥਾ ਟੇਕਦੇ ਆ, ਸਭ ਤੋਂ ਪਹਿਲਾਂ ਦਰਸ਼ਨ ਕਰਦੇ ਆ ਜੀ। ਤੇ ਤੁਸੀਂ ਵੀ ਜ਼ਰੂਰ ਕਰਿਓ ਜੀ ਦਰਸ਼ਨ।
ਕਾਗਾ ਚੜਨੈ ਪਿੰਜਰਾ, ਬਸੈ ਤਾਂ ਉਡਰ ਜਾਹਿ, ਜਿਤ ਪਿੰਜਰੇ ਮੇਰਾ ਸਹੂ ਟੁਸੇ, ਮਾਸ ਨ ਤਿਦ ਖਾਹਿ। ਤੇ ਦੇਖੋ ਜੀ, ਇਹ ਇੱਧਰ ਖੇਤਾਂ ਦਾ ਵਿਊ ਤੇ ਸਾਹਮਣੇ ਉੱਧਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਆਪਾਂ ਵੀ ਪਹਿਲੀ ਵਾਰੀ ਦਰਸ਼ਨ ਕਰਨ ਆਏ ਹਾਂ, ਕਿਉਂਕਿ ਹੁਣ ਇਹ ਪੰਜਾਬ ਦੀ ਸ਼ਾਖਾ ਥੋੜ੍ਹਾ ਟਾਈਮ ਹੀ ਹੋਇਆ ਆਪਣੇ ਇੱਥੇ ਬਣੇ ਹੋਏ ਨੂੰ। ਤੇ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ। ਤੇ ਥੋੜ੍ਹਾ ਜਿਹਾ ਇੱਧਰ ਦਾ ਤੁਹਾਨੂੰ ਵਿਊ ਦਿਖਾ ਦਈਏ ਨਾ, ਖੇਤਾਂ 'ਚ ਖੁੱਲ੍ਹੀ ਜਗ੍ਹਾ 'ਚ ਬਣਿਆ ਹੋਇਆ ਗੁਰਦੁਆਰਾ ਸਾਹਿਬ। ਕਹਿੰਦੇ ਹੁੰਦੇ ਨਾ, ਜਦੋਂ ਵੀ ਕਰਮਾਂ 'ਚ ਹੋਵੇ ਦਰਸ਼ਨ ਕਰਨੇ, ਉਦੋਂ ਹੀ ਹੁੰਦੇ ਆ ਜੀ। ਪਹਿਲਾਂ ਆਪਾਂ ਇੱਥੇ ਆਉਂਦੇ ਰਹਿੰਦੇ ਆ, ਪਰ ਬਸ ਸਬੱਬ ਨਹੀਂ ਬਣਿਆ ਦਰਸ਼ਨ ਕਰਨ ਦਾ ਜੀ। ਤੇ ਵਾਹਿਗੁਰੂ ਜੀ ਕਿਰਪਾ ਕਰਨ ਸਾਰਿਆਂ ਤੇ। ਪੌੜੀਆਂ ਬਣੀਆਂ ਹੋਈਆਂ ਉੱਤੇ ਜਾਣ ਨੂੰ। ਤੇ ਦੇਖੋ ਜੀ, ਉੱਪਰ ਬਹੁਤ ਵਧੀਆ ਹਵਾ ਚੱਲ ਰਹੀ ਹੈ, ਵਧੀਆ ਠੰਡੀ ਠੰਡੀ ਹਵਾ ਲੱਗ ਰਹੀ ਹੈ ਜੀ। ਤੇ ਇੱਧਰ ਤੁਹਾਨੂੰ ਖੇਤ ਕਿੰਨੇ ਸੋਹਣੇ ਲੱਗ ਰਹੇ ਆ, ਹਰਿਆਲੀ ਹੈ ਨਾ। ਵਾਹਿਗੁਰੂ ਜੀ ਸਭ ਤੇ ਕਿਰਪਾ ਬਣਾਈ ਰੱਖੇ ਜੀ, ਸਭ ਦੀ ਫਸਲ ਪਾਣੀ ਵਧੀਆ ਕਰੇ ਜੀ। ਸਾਹਮਣੇ ਦੇਖ ਰਿਹਾ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਬਾ ਫਰੀਦ ਜੀ। ਸਤਨਾਮ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਧਰ ਹੁਣ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ ਜੀ। ਹਜੇ ਬਣ ਰਿਹਾ ਆ ਨਾ, ਥੋੜ੍ਹਾ ਟਾਈਮ ਹੀ ਹੋਇਆ ਇੱਧਰ ਸ਼ਾਖਾ ਆਈ ਨੂੰ ਇਹ। ਦੇਖੋ ਜੀ, ਹਜੇ ਇੱਧਰ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਗੁਰਦੁਆਰਾ ਸਾਹਿਬ ਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਗੁਰਦੁਆਰਾ ਸਾਹਿਬ ਉੱਧਰ ਤਿਆਰ ਹੋ ਰਿਹਾ, ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਹਜੇ ਇੱਧਰ ਹੀ ਹੈ ਜੀ। ਇੱਧਰ ਆਪਾਂ ਦਰਸ਼ਨ ਕਰ ਲਏ, ਹੁਣ ਆਪਾਂ ਉੱਧਰ ਜਾਂਦੇ ਹਾਂ ਦਰਸ਼ਨ ਕਰਨ ਵਾਸਤੇ। ਇੱਧਰ ਜੀ ਸਰੋਵਰ ਤਿਆਰ ਹੋ ਰਿਹਾ ਆ ਤੇ ਇੱਧਰ ਗੁਰਦੁਆਰਾ ਸਾਹਿਬ। ਹੁਣ ਆਪਾਂ ਇੱਧਰ ਤੁਹਾਨੂੰ ਦਰਸ਼ਨ ਕਰਾਉਨੇ ਆ ਜੀ। ਵਾਹਿਗੁਰੂ ਜੀ ਸਭ ਦੇ ਦੁੱਖ ਹਰ ਲੈਣ ਜੀ, ਸਭ ਨੂੰ ਖੁਸ਼ੀਆਂ ਦੇਣ ਜੀ, ਭੁੱਲਾਂ ਚੁੱਕਾਂ ਮਾਫ ਕਰ ਦੇਣ ਜੀ, ਸਭ ਨੂੰ ਤੰਦਰੁਸਤੀਆਂ ਦੇਣ। ਚਲੋ ਜੀ, ਹੁਣ ਆਪਾਂ ਜਾਂਦੇ ਹਾਂ ਉੱਪਰ। ਵਾਹਿਗੁਰੂ ਜੀ ਕਿਰਪਾ ਬਣਾਏ ਰੱਖੇ ਤੇ ਜਦੋਂ ਪੂਰਾ ਗੁਰਦੁਆਰਾ ਸਾਹਿਬ ਤਿਆਰ ਹੋ ਜਾਈਏ ਜੀ, ਇੱਥੇ ਮੱਸਿਆ ਲੱਗਦੀ ਆ ਹਨਾ, ਤੇ ਕਰਮਾਂ 'ਚ ਆਇਆ ਤਾਂ ਜ਼ਰੂਰ ਦਰਸ਼ਨ ਕਰਾਂਗੇ ਜੀ ਫੇਰ। ਇਹ ਵੀ ਸਬੱਬ ਬਣਦਾ ਨਾ ਜਦੋਂ ਵੀ ਦਰਸ਼ਨ ਕਰਨੇ ਹੁੰਦੇ ਆ ਜੀ।
ਇੱਧਰ ਸਾਹਮਣੇ ਲੰਗਰ ਹਾਲ ਬਣ ਰਿਹਾ ਹੈ ਵੀ ਤਿਆਰ ਹੋ ਗਿਆ ਲੰਗਰ ਹਾਲ ਨਾ। ਤੇ ਇੱਧਰ ਤੁਹਾਨੂੰ ਮੈਂ ਦਿਖਾਈ ਰਹੀ ਸੀਗੀ ਸਰੋਵਰ ਬਣ ਰਿਹਾ, ਉਧਰ ਵੀ ਆਪਾਂ ਜਾਵਾਂਗੇ, ਦਰਸ਼ਨ ਕਰਾਂਗੇ ਜੀ। ਪਹਿਲਾਂ ਆਪਾਂ ਕਰ ਲਈਏ ਗੁਰਦੁਆਰਾ ਸਾਹਿਬ ਦੇ। ਧੰਨ ਧੰਨ ਗੁਰੂ ਰਾਮਦਾਸ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਆਪਣੇ ਇਲਾਕੇ ਦੇ ਵਿੱਚ ਵੀ ਚੰਦ ਪੁਰਾਣਾ ਗੁਰਦੁਆਰਾ ਸਾਹਿਬ ਬਣ ਰਿਹਾ ਜੀ। ਤੇ ਵਾਹਿਗੁਰੂ ਇਦਾਂ ਹੀ ਮਿਹਰਬਾਨ ਰਹੇ ਸਾਰਿਆਂ ਤੇ। ਦੇਖੋ ਜੀ, ਵਾਹਿਗੁਰੂ ਜੀ ਦੀ ਕਿਰਪਾ ਨਾਲ ਕਿੰਨਾ ਸੋਹਣਾ ਜਿਹੜਾ ਗੁਰਦੁਆਰਾ ਸਾਹਿਬ ਤਿਆਰ ਹੋ ਰਿਹਾ ਆ। ਬਾਬਾ ਫਰੀਦ ਜੀ ਸਾਰਿਆਂ ਤੇ ਕਿਰਪਾ ਰੱਖਣ ਜੀ, ਬਾਬਾ ਰਾਮਦਾਸ ਜੀ ਕਿਰਪਾ ਬਣਾਏ ਰੱਖਣ ਜੀ ਸਾਰਿਆਂ ਤੇ। ਧੰਨ ਧੰਨ ਸ਼ਹੀਦ ਬਾਬਾ ਤੇਗਾ ਸਿੰਘ ਜੀ। ਜਦੋਂ ਗੁਰਦੁਆਰਾ ਸਾਹਿਬ ਤਿਆਰ ਹੋ ਗਿਆ, ਫਿਰ ਇੱਥੇ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਇੱਧਰ ਲਿਆਉਣਗੇ, ਹਨਾ। ਤੇ ਆਪਣੇ ਵੀ ਕਰਮਾਂ 'ਚ ਹੋਇਆ ਤਾਂ ਆਪਾਂ ਜ਼ਰੂਰ ਇੱਥੇ ਦਰਸ਼ਨ ਕਰਨ ਆਵਾਂਗੇ ਜੀ ਫਿਰ। ਸਤਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਆ ਦੇਖੋ ਜੀ, ਕਲਾਕਾਰੀ ਜਿਹੜੀ ਕਿੰਨੀ ਸੋਹਣੀ ਲੱਗ ਰਹੀ ਹੈ ਨਾ। ਡਿਠੇ ਸਭ ਥਾਵ ਨਹੀਂ ਤਦ ਜੇਹਾ। ਆਪਾਂ ਬਾਬਾ ਫਰੀਦ ਜੀ ਦੇ ਦਰਸ਼ਨ ਕਰਕੇ ਆਏ ਸੀਗੇ, ਉਹ ਰੋਡ ਤੋਂ ਉਸ ਸਾਈਡ ਤੇ ਜਗ੍ਹਾ ਬਣੀ ਹੋਈ ਹੈ ਜੀ। ਹਵਾ ਬਹੁਤ ਵਧੀਆ ਚੱਲ ਰਹੀ ਹੈ ਇੱਧਰ। ਹਰੇ ਭਰੇ ਖੇਤ ਬਹੁਤ ਸੋਹਣੇ ਲੱਗ ਰਹੇ ਆ। ਤੇ ਜੀ ਪਿਛਲੀ ਸਾਈਡ ਦਾ ਵਿਊ ਆ ਗਿਆ ਨਾ, ਇੱਥੇ ਹਜੇ ਰੇਤਾ ਵਗੈਰਾ ਪਾ ਰਹੇ ਆ, ਹਜੇ ਸਾਰਾ ਕੰਮ ਕਾਜ ਯਾਨੀ ਕਿ ਚੱਲ ਰਿਹਾ ਆ। ਇੱਧਰ ਸਰੋਵਰ ਬਣ ਰਿਹਾ। ਚਲੋ ਆਪਾਂ ਵੀ ਪੰਜ ਇਸ਼ਨਾਨੇ ਕਰ ਲਈਏ। ਬੀਬੀਆਂ ਵਾਸਤੇ ਇਸ਼ਨਾਨ ਘਰ ਇੱਧਰ ਹੈ ਜੀ। ਦੇਖੋ, ਇਧਰੋਂ ਗੁਰਦੁਆਰਾ ਸਾਹਿਬ ਤੋਂ ਨਾ ਉੱਤੇ ਛੱਤਰ ਜੇ ਲੱਗੇ ਹੋਏ ਆ ਨਾ, ਤੇ ਉਹਨਾਂ ਦੀ ਆਵਾਜ਼ ਬੜੀ ਸੋਹਣੀ ਆ ਰਹੀ ਹਵਾ ਦੇ ਨਾਲ, ਜਿਵੇਂ ਘੰਟੀਆਂ ਖੜਕਦੀਆਂ ਹੁੰਦੀਆਂ ਨੇ।
ਮੇਰਾ ਬਹੁਤ ਮਨ ਸੀਗਾ ਵੀ ਮੈਂ ਜਿਵੇਂ ਹੁਣ ਛੁੱਟੀਆਂ ਚੱਲ ਰਹੀਆਂ, ਗੁਰਦੁਆਰਾ ਸਾਹਿਬ ਜਾਵਾਂ, ਦਰਸ਼ਨ ਕਰਾਂ ਜੀ, ਹਨਾ। ਚਲੋ ਆਪਣੇ ਕੋਲ ਅੰਮ੍ਰਿਤਸਰ ਸਾਹਿਬ ਤਾਂ ਨਹੀਂ ਜਾ ਹੋਇਆ, ਇੱਥੇ ਜ਼ਰੂਰ ਦਰਸ਼ਨ ਕਰ ਲਏ ਤੇ ਜਦੋਂ ਵਾਹਿਗੁਰੂ ਜੀ ਦੀ ਕਿਰਪਾ ਹੋਊਗੀ ਉਦੋਂ ਉੱਥੇ ਵੀ ਦਰਸ਼ਨ ਕਰਕੇ ਆਵਾਂਗੇ। ਬਾਬਾ ਜੀ ਸਾਰੇ ਦੁੱਖ ਦਰਦ ਸਭ ਦੇ ਹਰ ਲੈਣ ਜੀ। ਲੋ ਜੀ, ਇੱਧਰ ਆਪਾਂ ਆ ਗਏ ਹਾਂ ਹੁਣ ਲੰਗਰ ਹਾਲ 'ਚ। ਇੱਧਰ ਚਾਹ ਪ੍ਰਸ਼ਾਦਾ ਛਕਦੇ ਆ, ਜੋ ਵੀ ਲੰਗਰ ਬਣਿਆ ਹੋਇਆ। ਰੁੱਖੀ ਸੁੱਖੀ ਖਾ ਕੇ ਠੰਡਾ ਪਾਣੀ ਪੀਓ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ। ਬਿਲਕੁਲ ਸਹੀ ਗੱਲ ਹੈ ਜੀ, ਹਨਾ, ਵੀ ਜਿਹੇ ਜਿਹਾ ਵੀ ਆਪਣੇ ਘਰੇ ਹੋਵੇ ਆਪਾਂ ਨੂੰ ਖਾਣਾ ਚਾਹੀਦਾ। ਕਿਸੇ ਵੱਲ ਦੇਖ ਕੇ ਆਪਾਂ ਨੂੰ ਆਪਣਾ ਘਰ ਖਰਾਬ ਨਹੀਂ ਕਰਨਾ ਚਾਹੀਦਾ। ਜਿਹੋ ਜਿਹਾ ਆਪਾਂ ਨੂੰ ਘਰੇ ਮਿਲਦਾ, ਉਹੋ ਜਿਹਾ ਹੀ ਆਪਾਂ ਨੂੰ ਖਾਣਾ ਪੀਣਾ ਚਾਹੀਦਾ ਜੀ। ਬਸ ਵਾਹਿਗੁਰੂ ਜੀ ਤੰਦਰੁਸਤੀਆਂ ਬਣਾਏ ਰੱਖਣ ਜੀ। ਕਿ ਬਿਲਕੁਲ ਸਹੀ ਹੈ ਜੀ, ਜਿਹੜਾ ਇਨਸਾਨ ਜ਼ਿੰਦਗੀ ਦੇ ਵਿੱਚ ਸੰਤੁਸ਼ਟ ਹੈ ਨਾ, ਜੋ ਮਿਲ ਰਿਹਾ ਉਸ ਤੋਂ ਸੰਤੁਸ਼ਟ ਹੈ, ਠੀਕ ਹੈ, ਆਪਾਂ ਨੂੰ ਕੰਮਕਾਜ ਮਿਹਨਤ ਕਰਨੀ ਹੀ ਚਾਹੀਦੀ ਹੈ ਤੇ ਆਪਾਂ ਨੂੰ ਕੁਛ ਆਪਣੀ ਮਿਹਨਤ ਦਾ ਦਾਨ ਪੁੰਨ ਜਿਹੜਾ ਆ ਉਹ ਵੀ ਕਰਨਾ ਚਾਹੀਦਾ ਜੀ। ਆਪਾਂ ਵੀ ਅੱਜ ਗੁਰਦੁਆਰਾ ਸਾਹਿਬ ਦਾਨ ਪੁੰਨ ਕੀਤਾ ਜੀ, ਦਰਸ਼ਨ ਕੀਤੇ ਜੀ ਤੇ ਵਾਹਿਗੁਰੂ ਜੀ ਸਭ ਤੇ ਮਿਹਰਬਾਨੀ ਬਣਾਏ ਰੱਖੇ ਜੀ। ਤੇ ਅੱਜ ਬਹੁਤ ਵਧੀਆ ਲੱਗਿਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਜੀ। ਫੇਰ ਕਰਮਾਂ 'ਚ ਹੋਊਗਾ ਤੇ ਜਿਵੇਂ ਇੱਥੇ ਮੱਸਿਆ ਲੱਗਦੀ ਆ, ਫੇਰ ਕਦੇ ਆਵਾਂਗੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ। ਚਲੋ ਬਹੁਤ ਦੂਰ ਆਪਣੇ ਕੋਲੇ ਨਹੀਂ ਜਾਈਦਾ, ਇੱਥੇ ਨੇੜੇ ਸੀਗਾ ਜੀ, ਆਪਣੇ ਪਿੰਡ ਤੋਂ ਬਸ 10 ਕੁ ਮਿੰਟ ਦਾ ਰਾਹ ਆ ਜੀ ਤੇ ਗੁਰਦੁਆਰਾ ਸਾਹਿਬ ਦਾ, ਤੇ ਇੱਥੇ ਆਪਾਂ ਦਰਸ਼ਨ ਕਰ ਲਿਆ ਜੀ। ਤੇ ਚਲੋ ਜੀ, ਤੁਹਾਨੂੰ ਵੀ ਵਧੀਆ ਲੱਗਿਆ ਹੋਵੇ, ਵਾਹਿਗੁਰੂ ਜੀ ਨੇ ਤੁਹਾਡੇ ਵੀ ਕਿਰਪਾ ਕੀਤੀ, ਤੁਹਾਨੂੰ ਵੀ ਦਰਸ਼ਨ ਕਰਾਏ ਜੀ। ਤੇ ਇਸ ਦੇ ਨਾਲ ਹੀ ਆਪਾਂ ਅੱਜ ਵਾਲੇ ਵਲੌਗ the and ਕਰ ਰਹੇ ਹਾਂ ਜੀ। ਵਲੌਗ ਵਧੀਆ ਲੱਗਿਆ ਹੋਵੇ, ਲਾਈਕ ਕਮੈਂਟ ਕਰ ਦੇਣਾ ਜੀ, ਵਾਹਿਗੁਰੂ ਜੀ ਜ਼ਰੂਰ ਲਿਖ ਦੇਣਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।